ਬੀਤੇ ਦਿਨਾਂ ਤੋਂ ਐਮਾ ਮਾਂਗਟ ਨਜ਼ਦੀਕ ਆਪਣੀਆਂ ਮੰਗਾਂ ਨੂੰ ਲੈ ਟਿੱਪਰ ਚਾਲਕਾਂ ਅਤੇ ਮਾਲਕਾਂ ਦੇ ਚੱਲ ਰਹੇ ਧਰਨੇ ਵਿੱਚ ਸ਼ਾਮਲ ਧਰਨਾਕਾਰੀਆਂ ਵਿੱਚੋਂ ਬੀਤੀ ਰਾਤ ਕੁਝ ਧਰਨਾਕਾਰੀ ਜਦੋਂ ਉਹ ਸਾਈਡ ਤੇ ਖੜ੍ਹੇ ਸਨ ਤਾਂ ਇੱਕ ਬੇਕਾਬੂ ਟੈਂਕਰ ਚਾਲਕ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਇੱਕ ਦੀ ਜਾਨ ਚਲੀ ਗਈ ਜਦਕਿ ਦੋ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ। ਹਾਦਸੇ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਜੇਰੇ ਇਲਾਜ ਦਲਜੀਤ ਸਿੰਘ, ਗਗਨ ਸ਼ਰਮਾ ਅਤੇ ਧਰਨੇ ਤੇ ਮੌਜੂਦ ਹਰਜਿੰਦਰ ਸਿੰਘ ਹੋਰਾਂ ਦੱਸਿਆ ਕਿ ਉਹ ਐਮਾ ਮਾਂਗਟ ਨਜ਼ਦੀਕ ਚੱਲ ਰਹੇ ਧਰਨੇ ਵਿੱਚ ਸ਼ਾਮਲ ਸਨ ਅਤੇ ਬੀਤੀ ਰਾਤ ਸਾਈਡ ਤੇ ਖੜ੍ਹੇ ਸਨ ਕਿ ਇੱਕ ਤੇਜ਼ ਰਫਤਾਰ ਤੇਲ ਟੈਂਕਰ ਨੇ ਉਹਨਾਂ ਨੂੰ ਟੱਕਰ ਮਾਰੀ, ਜਿਸ ਨਾਲ ਲਖਵਿੰਦਰ ਸਿੰਘ ਵਾਸੀ ਉਮਰਪੁਰ ਦੀ ਜਾਨ ਚਲੀ ਗਈ ਅਤੇ ਬਾਕੀ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਦੋ ਗੰਭੀਰ ਜ਼ਖਮੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਹਾਦਸੇ ਦੀ ਜਾਂਚ ਪੜਤਾਲ ਕਰ ਰਹੇ ਏਐਸਆਈ ਗੁਰਿੰਦਰਜੀਤ ਸਿੰਘ ਹੋਰਾਂ ਦੱਸਿਆ ਕਿ ਟੈਂਕਰ ਚਾਲਕ ਨੂੰ ਟੈਂਕਰ ਸਮੇਤ ਕਾਬੂ ਕਰ ਲਿਆ ਹੈ ਅਤੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਆਪਣੀਆਂ ਮੰਗਾਂ ਮਨਵਾਉਣ ਲਈ ਧਰਨੇ ਤੇ ਬੈਠੇ ਟਿੱਪਰ ਚਾਲਕ, ਮਾਲਕ ਅਤੇ ਯੂਨੀਅਨ ਆਗੂਆਂ ਵੱਲੋਂ ਅਚਾਨਕ ਵਾਪਰੇ ਇਸ ਹਾਦਸੇ ਵਿੱਚ ਆਪਣੇ ਸਾਥੀ ਦੀ ਜਾਨ ਚਲੇ ਜਾਣ ਦੇ ਨਾਲ ਸੋਗ ਦੀ ਲਹਿਰ ਹੈ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਜ਼ਖਮੀਆਂ ਦਾ ਹਾਲ ਚਾਲ ਜਾਣਿਆ ਜਾ ਰਿਹਾ ਹੈ। News Charda Punjab ਲਈ ਧਰਮਚੰਦ Mukerian.
ਨਾਂ ਦਲਜੀਤ ਸਿੰਘ।
ਹਾਂਜੀ ਦਲਜੀਤ ਸਿੰਘ ਜੀ, ਕਿੱਦਾਂ ਵਾਪਰਿਆ ਇਹ ਸਾਰਾ ਹਾਦਸਾ? ਉੱਥੇ ਤੁਸੀਂ ਕੀ ਕਰਦੇ ਸੀ?
ਆਪਾਂ ਟਰੱਕ ਯੂਨੀਅਨ ਦੇ ਉੱਪਰ ਜੋ ਧਰਨਾ ਚੱਲਣ ਦਿਆ ਉੱਥੇ ਬੈਠੇ ਹੋਏ ਸੀ ਤੇ ਅਸੀਂ ਥੋੜ੍ਹਾ ਜਿਹਾ ਬਾਹਰ ਨਿਕਲੇ ਮਾੜੇ ਜਿਹੇ ਤੇ ਫੋਨ ਤੇ ਗੱਲ ਕਰਨ ਦੇ ਸੀ, ਬੰਦੇ ਨੂੰ ਕੋਈ ਸਾਊਂਡ ਸੁਣ ਰਹੀ ਹੈ ਤੇ ਪਿੱਛੋਂ ਉਹ ਦੋ ਆਇਲ ਟੈਂਕਰ ਆਇਆ, ਉਹਨੂੰ ਸਾਰਿਆਂ ਨੂੰ ਉਡਾ ਕੇ ਚਲਾ ਗਿਆ। ਇਹ ਗਿਆਰਾਂ ਵਜੇ ਦੀ। ਜ਼ਖਮੀ ਤਾਂ ਮੈਨੂੰ ਪਤਾ ਨਹੀਂ ਕਿੰਨੇ ਕੁ ਹੋਏ ਆ, ਤਾਂ ਇੱਕ ਬੰਦੇ ਦੀ ਮੌਤ ਹੋ ਚੁੱਕੀ ਹੈ, ਤਾਂ ਦੋ ਰੈਫਰ, ਦੋ ਆਦਮੀ ਇੱਥੇ ਹੈਗੇ ਆ।
ਗਗਨਦੀਪ ਸ਼ਰਮਾ।
ਇਹ ਕਿਸ ਤਰ੍ਹਾਂ ਵਾਪਰਿਆ ਹਾਦਸਾ ਜੀ?
ਫੋਨ ਸੁਣ ਰਿਹਾ ਸੀ, ਅਚਾਨਕ ਹੀ ਪਤਾ ਨਹੀਂ ਲੱਗਿਆ ਪਿੱਛੋਂ ਆ ਕੇ ਗੱਡੀ ਵੱਜੀ। ਮੈਨੂੰ ਨਹੀਂ ਹੋਸ਼ ਰਿਹਾ ਜੀ, ਮੈਨੂੰ ਤਾਂ ਦੋ ਸਕਿੰਟ ਇੱਥੇ ਆ ਕੇ ਹਸਪੀਟਲ 'ਚ ਹੀ ਪਤਾ ਲੱਗਿਆ ਮੇਰੇ ਇੰਨੀਆਂ ਸੱਟਾਂ ਵੱਜੀਆਂ। ਮੈਨੂੰ ਤਾਂ ਹੋਸ਼ ਨਹੀਂ ਰਿਹਾ ਜੀ ਬਿਲਕੁਲ ਵੀ। ਮੈਂ ਬਰਨਾਲੇ ਤੋਂ ਜੀ। ਜੀ ਅਸੀਂ ਧਰਨੇ 'ਚ ਆਏ ਸੀਗੇ ਸਮਰਥਨ ਕਰਨ, ਸ਼ਾਂਤੀਮਈ ਨਾਲ ਜਿਹੜਾ ਧਰਨਾ ਚੱਲ ਰਿਹਾ ਹੈਗਾ।
ਜੀ।
ਪੁਲਿਸ ਪ੍ਰਸ਼ਾਸਨ ਤੋਂ ਇਹ ਇਨਸਾਫ ਮਿਲਣਾ ਚਾਹੀਦਾ ਜੀ ਬਸ।
ਆਪਣਾ ਜੀ?
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ ਜੀ, ਕੀ ਹੈ ਸਾਰਾ ਮਾਮਲਾ?
ਇਹ ਨਾ ਜੀ, ਅਸੀਂ ਇੱਥੇ ਧਰਨਾ ਲੱਗਿਆ ਸੀ ਜੀ, ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਸੀ ਟਰ- ਅਸੀਂ ਟਰੱਕਾਂ ਵਾਲੇ ਆ ਜੀ, ਤਾਂ ਕਰਕੇ ਹੀ ਇੱਥੇ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ ਆਏ ਸੀ ਜੀ ਅਸੀਂ। ਤਾਂ ਕਰਕੇ ਵੀ ਇਹਨੇ ਸਪੋਰਟ ਚ ਬਾਈਆਂ ਦੇ ਜੀ, ਸਾਡੇ ਕੋਲੇ ਵੀ ਗੱਡੀਆਂ ਨੇ ਜੀ। ਤਾਂ ਕਰਕੇ ਇੱਥੇ ਜਦੋਂ ਆਏ ਜੀ, ਇੱਥੇ ਗੱਡੀਆਂ ਕੋਲੇ ਖੜੇ ਸੀ, ਬਸ ਇੱਕ ਲੱਤ ਗੱਡੀ ਬਹੁਤ ਤੇਲ ਵਾਲੀ ਟੈਂਕੀ ਤੇਜ਼ ਬਹੁਤ ਆਈ ਜੀ, ਬਸ ਉਹਨੇ ਇੰਨੀਆਂ ਸੱਟਾਂ ਮਾਰੀਆਂ ਸਾਡੇ ਪੰਜ ਬੰਦਿਆਂ ਦੀ ਜਿੰਨੀਆਂ ਕਹਿ ਦੋ ਜੀ। ਇੱਕ ਬੰਦੇ ਦਾ ਹੀ ਜਾਨੀ ਨੁਕਸਾਨ ਹੋ ਗਿਆ ਜੀ।
ਤੇ ਜ਼ਖਮੀ ਕਿੰਨੇ ਹੋਏ ਸਨ?
ਜ਼ਖਮੀ ਤਿੰਨ ਜਾਣੇ ਹੋ ਗਏ ਜੀ ਹੋਰ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਰਾਤ ਗਿਆਰਾਂ ਕੁ ਵਜੇ ਦੀ ਘਟਨਾ ਜੀ, ਸਾ ਗਿਆਰਾਂ ਕੁ ਵਜੇ ਦੀ। ਹੁਣ ਸਾਡਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਜੀ, ਸਾਡੇ ਬੰਦਿਆਂ ਦਾ ਇਲਾਜ ਹੋਣਾ ਚਾਹੀਦਾ ਜੀ ਜਿਹੜੇ ਸੱਟਾਂ ਵੱਜੀਆਂ ਜੀ। ਬਾਕੀ ਸਾਡੇ ਕੰਮ ਕੰਨੀ ਗੌਰ ਕਰਨੀ ਚਾਹੀਦੀ ਹੈ ਜੀ।
ਠੀਕ ਹੈ।
ਇਹ ਸਰ ਸਾਢੇ ਕੁ ਬਾਰਾਂ ਵਜੇ ਥਾਣੇ ਇਨਫੋਰਮੇਸ਼ਨ ਆਈ ਸੀ ਵੀ ਗਿੱਲ ਢਾਬੇ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਇਆ ਹੈ। ਅਸੀਂ ਮੌਕੇ ਤੇ ਪਹੁੰਚੇ, ਮੌਕੇ ਤੇ ਜਾ ਕੇ ਦੇਖਿਆ ਵੀ ਇੱਕ ਟੈਂਕਰ ਸੀ ਹਰਿਆਣਾ ਨੰਬਰ ਤੇ ਜਿਸ ਦੇ ਡਰਾਈਵਰ ਨੇ ਬੜੀ ਅਣਗਹਿਲੀ ਨਾਲ ਉੱਥੇ ਜੇ ਧਰਨਾ ਵੀ ਚੱਲਦਾ ਪਿਆ ਸੀ ਟਿੱਪਰ ਯੂਨੀਅਨ ਦਾ, ਉਹ ਬੰਦਿਆਂ ਦੇ ਉੱਤੇ ਚਾੜ੍ਹਤੀ, ਜਿਸ ਨਾਲ ਇੱਕ ਬੰਦੇ ਦੀ ਡੈਥ ਹੋ ਗਈ, ਦੋ ਬੰਦੇ ਇੰਜਰਡ ਹੋਏ। ਤੇ ਰਾਤੀ ਫਿਰ ਵਾਰਸਾਂ ਨੇ ਬਿਆਨ ਨਹੀਂ ਲਿਖਾਏ। ਹੁਣ ਤੋਂ ਬਾਅਦ ਜੋ ਵੀ ਬਿਆਨ ਲਿਖਾਉਣਗੇ, ਜਿਸ ਤਰ੍ਹਾਂ ਵੀ ਕਹਿਣਗੇ, ਉਹ ਉਹ ਕਾਰਵਾਈ ਹੋਏਗੀ।
ਪੁਲਿਸ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਗਈ?
ਇਸ 'ਚ ਸਾਰਾ ਡਰਾਈਵਰ ਰਾਤੀ ਗੱਡੀ 'ਚ ਕਬਜ਼ੇ 'ਚ ਵਾਲੀ ਹੈ, ਡਰਾਈਵਰ ਹੀ ਆਪਾਂ ਅਰੈਸਟ ਕਰ ਲਿਆ ਜੀ। ਅਗਲੀ ਵਾਰਸਾਂ ਦੇ ਆਉਣ ਤੇ ਜੋ ਵੀ ਬਿਆਨ ਦੇਣਗੇ, ਉਸ ਹਿਸਾਬ ਨਾਲ ਅਗਲੀ ਕਾਰ। ਉਹ ਟਿੱਪਰ ਦਾ ਜੀ ਧਰਨਾ ਧੁਰਨਾ ਚੱਲਦਾ, ਉਹਦੇ ਕਰਕੇ ਸਾਈਡ ਤੇ ਖੜੇ ਸੀ ਵੈਸੇ।